ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਟੌਪਿਕ ਹੈ, ਜਿਹੜੇ ਜਥੇਦਾਰ ਜੀ ਨੇ ਅਕਾਲ ਤਖਤ ਸਾਹਿਬ ਤੇ ਸਾਰਾ ਆਪਾਂ ਨੇ ਦ੍ਰਿਸ਼ ਦੇਖਿਆ, ਆਪਦੇ ਆਪ ਨੂੰ ਸਿੱਖ ਕਹਾਉਣ ਤੇ ਸਾਨੂੰ ਮਾਣ ਹੋ ਰਿਹਾ। ਜਿਹੜਾ ਆਪਾਂ ਸੁਖਬੀਰ ਬਾਦਲ ਵਰਗਿਆਂ ਨੂੰ ਅੱਗਿਓਂ ਜਥੇਦਾਰ ਜੀ ਦੇ ਕੰਬ ਕੰਬਾਉਂਦੀ ਆਵਾਜ਼ ਵਿੱਚ ਗੱਲ ਕਰਦਿਆਂ ਦੇਖਿਆ, ਇਹਦਾ ਮਤਲਬ ਉਹਨਾਂ ਦੇ ਉੱਤੇ ਵੀ ਕੋਈ ਡਰ ਭੈ ਹੈ। ਅਸੀਂ ਮਾਣ ਕਰ ਸਕਦੇ ਹਾਂ, ਸਾਡੇ ਕੋਲ ਇਹੋ ਜਿਹਾ ਧਰਮ ਹੈ ਵੀ ਜਿਹੜਾ ਲੀਡਰਾਂ ਨੂੰ ਵੀ, ਅਸਲ ਡੈਮੋਕ੍ਰੇਸੀ ਜਿਹਦੇ ਵਿੱਚ ਸੰਗਤ ਲੀਡਰਾਂ ਨੂੰ ਜਵਾਬਦੇਹੀ ਕਰ ਸਕਦੀ ਹੈ। ਪਰ ਆਪਾਂ ਦੂਜੇ ਪਾਸੇ ਦੇਖਿਆ, ਸਰਕਾਰਾਂ ਨੇ ਮੰਦਰਾਂ ਤੇ ਕਬਜ਼ੇ ਕਰ ਲਏ, ਉੱਥੇ ਦੀਆਂ ਗੋਲਕਾਂ ਆਪਣੇ ਮੁਤਾਬਕ ਵਰਤ ਰਹੇ ਨੇ। ਉਹਨਾਂ ਨੂੰ ਕਰੇ ਹੋਏ ਗਲਤ ਕਰਮਾਂ ਲਈ, ਜਿਵੇਂ ਅੰਬਾਨੀ ਅਡਾਨੀ ਦੀ ਸਪੋਰਟ ਕਰਨ ਲਈ, ਆਮ ਲੋਕਾਂ ਦੇ ਖਿਲਾਫ ਜਾਣ ਲਈ ਅਮਿਤ ਸ਼ਾਹ ਜੀ ਤੇ ਮੋਦੀ ਜੀ ਨੂੰ ਪੁੱਛਣ ਲਈ ਕੋਈ ਤੰਤਰ ਹੈਗਾ? ਜੇ ਨਹੀਂ ਹੈਗਾ ਤੇ ਕੋਈ ਹੋਰ ਬੈਟਰ ਵੇ ਹੈਗਾ ਤਾਂ ਮੈਨੂੰ ਦੱਸੋ। ਨਹੀਂ, ਜਿਹੜਾ ਤਰੀਕਾ ਸਿੱਖ ਧਰਮ ਵਰਤ ਰਿਹਾ, ਸਾਰੇ ਧਰਮਾਂ ਨੂੰ ਵਰਤਣਾ ਚਾਹੀਦਾ। ਜਿਹੜਾ ਕੋਈ ਗੱਦੀ ਤੇ ਬਹਿ ਜਾਂਦਾ, ਉਹ ਰੱਬ ਨਹੀਂ ਬਣ ਜਾਂਦਾ, ਰੱਬ ਨੂੰ ਜਵਾਬਦੇਹੀ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।